ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 34 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਕਿਸੁ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛੋ ਜਾਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਪਦੇਸ਼ ਕਰਦੇ ਹਨ, ਕਿਸ ਹਉ ਸੇਵੀ, ਕਹਿੰਦੇ ਸੇਵਾ ਕਿਸ ਦੀ ਕਰਦੇ? ਸੇਵਾ ਵਾਸਤੇ ਸ਼ਬਦ ਉਚਾਰਨ ਕਰਦੇ ਹਨ ਗੁਰੂ। ਐਸੇ ਗੁਰੂ ਨੇ ਤਾਂ ਹੁਕਮ ਕਰ ਦੇਣਾ, ਮੰਨਣਾ ਨਾ ਮੰਨਣਾ ਇਹ ਹੁਣ ਮਨੁੱਖ ਤੇ ਨਿਰਭਰ ਕਰਦਾ। ਰਸਤਾ ਅਸੀਂ ਪੁੱਛਦੇ ਹਾਂ ਸੱਚਖੰਡ ਨੂੰ ਜਾਣ ਦਾ, ਚੁਰਾਹੇ ਵਿੱਚ ਖੜ੍ਹੇ ਹਾਂ, ਰਸਤੇ ਦਾ ਪਤਾ ਨਹੀਂ, ਪੁੱਛਿਆ ਆਪਣੇ ਗੁਰੂ ਤੋਂ। ਇੱਕ ਰਸਤਾ ਧੀਰਪੁਰ ਮੜੀਆਂ ਨੂੰ ਜਾਂਦਾ, ਇੱਕ ਰਸਤਾ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦਾ। ਜਾਣਾ ਕਿੱਧਰ ਹੈ? ਉਹ ਸਾਡੇ ਗੁਰੂ ਦੱਸਦੇ ਹਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੱਸਦੇ ਹਨ। ਰਸਤਾ ਪੁੱਛ ਲਿਆ ਸ੍ਰੀ ਫਤਿਹਗੜ੍ਹ ਸਾਹਿਬ ਜਾਣ ਦਾ, ਤੁਰ ਪਿਆ ਮੜੀਆਂ ਕੰਨੀ ਨੂੰ, ਕੀ ਫਾਇਦਾ ਹੋਇਆ ਰਸਤਾ ਪੁੱਛਣ ਦਾ? ਇਸ ਤਰ੍ਹਾਂ ਅਸੀਂ ਰਸਤਾ ਪੁੱਛਦੇ ਹਾਂ, ਲੇਕਿਨ ਜੋ ਗੁਰੂ ਹੁਕਮ ਕਰਦਾ, ਜਿੱਧਰ ਨੂੰ ਗੁਰੂ ਤੋਰਦਾ ਉਧਰ ਨੂੰ ਤੁਰਦੇ ਨਹੀਂ। ਜਿੱਧਰ ਨੂੰ ਤੁਰਨਾ ਉੱਥੇ ਹੀ ਪਹੁੰਚਣਾ। ਜੇ ਮੜੀਆਂ ਕੰਨੀ ਨੂੰ ਤੁਰ ਪਏ ਤਾਂ ਮੜੀਆਂ ਪਹੁੰਚ ਜਾਣਾ, ਜੇ ਫਤਿਹਗੜ੍ਹ ਸਾਹਿਬ ਨੂੰ ਤੁਰ ਪਏ ਤਾਂ ਫਤਿਹਗੜ੍ਹ ਪਹੁੰਚ ਜਾਣਾ। ਗੱਲ ਹੁਕਮ ਤੇ ਹੈ। ਹੁਕਮ ਮੰਨੀਏ ਹੋਵੇ ਪਰਵਾਨ, ਤਾਂ ਖਸਮੇ ਕਾ ਮਹਿਲ ਪਾਈਸੀ। ਹੁਕਮ ਮੰਨ ਲਿਆ, ਤੁਰ ਪਿਆ ਫਤਿਹਗੜ੍ਹ ਸਾਹਿਬ ਨੂੰ, ਪਹੁੰਚ ਗਿਆ। ਸੋ ਇਸ ਤਰ੍ਹਾਂ ਗੁਰੂ ਦੇ ਸਿੱਖੋ, ਬਾਣੀ ਨੂੰ ਸੁਣ ਕੇ ਮੰਨਣ ਨਾਲ ਹੀ ਸਾਡੀ ਗਤੀ ਹੈ। ਐਵੇਂ ਭਰਮ ਭੁਲੇਖਿਆਂ ਦੇ ਵਿੱਚ ਭਟਕ ਭਟਕ ਕੇ ਜ਼ਿੰਦਗੀ ਤਾਂ ਲੰਘ ਜਾਣੀ ਹੈ। ਕੀ ਫਾਇਦਾ ਸਿੱਖ ਕਹਾਉਣ ਦਾ, ਕੀ ਫਾਇਦਾ ਅੰਮ੍ਰਿਤ ਛਕਣ ਦਾ, ਕੀ ਫਾਇਦਾ ਹੈ ਕਥਾ ਸੁਣਨ ਦਾ, ਜਦੋਂ ਗੁਰੂ ਦੇ ਹੁਕਮ ਨੂੰ ਸੁਣ ਕੇ ਮੰਨਣਾ ਨਹੀਂ। ਬਹੁਤ ਵੱਡਾ ਗੁਨਾਹਗਾਰ ਹੈ, ਪੜ੍ਹਿਆ ਹੋਵੇ ਗੁਨਾਹਗਾਰ।
ਜਿਹਨੂੰ ਸੋਝੀ ਆ ਚੁੱਕੀ ਹੈ। ਅੰਮ੍ਰਿਤਧਾਰੀ ਸਿੱਖ ਤੋਂ ਵੱਧ ਸੋਝੀ ਕਿਸ ਨੂੰ ਆ ਸਕਦੀ ਹੈ? ਲੇਕਿਨ ਅੰਮ੍ਰਿਤਧਾਰੀ ਵੀ ਡੁੱਬ ਗਿਆ। ਕਿਉਂ? ਗੁਰੂ ਦੇ ਹੁਕਮ ਵਿੱਚ ਚੱਲਦਾ ਨਹੀਂ, ਗੁਰੂ ਦੇ ਭਾਣੇ ਨੂੰ ਮੰਨਦਾ ਨਹੀਂ। ਪਾਤਸ਼ਾਹ ਸੇਵਾ ਵਾਸਤੇ ਬਚਨ ਕਰਦੇ ਹਨ ਕਿਸੁ ਹਉ ਸੇਵੀ ਕਿਆ ਜਪ ਕਰੀ। ਜਪ ਦਾ ਵੀ ਦੱਸਦਾ ਕਿ ਕਿਹੜਾ ਜਪ ਕਰਨਾ ਹੈ, ਕਿਹੜੀ ਸੇਵਾ ਕਰਨੀ ਹੈ। ਇੰਨਾ ਤਾਂ ਨਿਰਣਾ ਹੋ ਗਿਆ ਕਿ ਸੇਵਾ ਭਾਈ ਜਪਣ ਦੇ ਨਾਲ ਹੈ। ਕਿਸੁ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛੋ ਜਾਏ। ਕਹਿੰਦੇ ਭਾਈ ਸਤਿਗੁਰ ਤੋਂ ਪੁੱਛ ਲਓ ਆਪਣੇ ਤੋਂ। ਸਤਿਗੁਰ ਕਾ ਭਾਣਾ ਮੰਨ ਲਈ। ਕਹਿੰਦੇ ਸਤਿਗੁਰ ਦੇ ਭਾਣੇ ਨੂੰ ਮੰਨ ਲਈ। ਭਾਣੇ ਨੂੰ ਮੰਨਣਾ, ਉਹਦੇ ਹੁਕਮ ਨੂੰ ਮੰਨਣਾ। ਸਤਿਗੁਰ ਕਾ ਭਾਣਾ ਮੰਨ ਲਈ, ਵਿੱਚੋਂ ਆਪ ਗਵਾਏ। ਕਹਿੰਦੇ ਆਪਣੇ ਵਿੱਚੋਂ ਪਹਿਲਾਂ ਤਾਂ ਆਪ ਨੂੰ ਗਵਾ ਲੈ, ਪਹਿਲਾਂ ਹਉਮੈ ਨੂੰ ਗਵਾ ਲੈ। ਏਹਾ ਸੇਵਾ ਚਾਕਰੀ, ਕਹਿੰਦੇ ਇਹ ਸੇਵਾ ਹੈ, ਇਹ ਚਾਕਰੀ ਹੈ। ਨਾਮ ਵਸੇ ਮਨ ਆਏ, ਕਹਿੰਦੇ ਨਾਮ ਵਸ ਗਿਆ ਮਨ ਦੇ ਵਿੱਚ। ਨਾਮੇ ਹੀ ਤੇ ਸੁੱਖ ਪਾਈਐ, ਸੁੱਖ ਨਾਮ ਦੇ ਨਾਲ ਪਾਉਣਾ ਹੈ। ਮੰਨਿਆ ਹੁਕਮ, ਨਾਮ ਨਾਲ ਸੁੱਖ ਦੀ ਪ੍ਰਾਪਤੀ ਹੈ। ਲੇਕਿਨ ਮਨ ਦੇ ਵਿੱਚ ਸ਼ੰਕਾ ਭਰੀ ਪਈ ਹੈ ਕਿ ਸੁੱਖ ਤਾਗਾ ਤਵੀਤ ਦੇਵੇਗਾ। ਇਹ ਤਾਗੇ ਫੰਮਣੀਆਂ ਬੰਨ੍ਹ ਬੰਨ੍ਹ ਕੇ ਸੁੱਖਾਂ ਦੀ ਆਸ ਲਾਉਂਦਾ ਹੈ ਅੰਮ੍ਰਿਤਧਾਰੀ ਸਿੱਖ। ਤਾਗੇ ਨੂੰ ਗੁਰੂ ਮੰਨਦਾ ਹੈ, ਤਾਗੇ ਨੂੰ ਮੰਨਦਾ ਹੈ ਕਿ ਕਾਰਜੀ ਤਾਂ ਰਾਸ ਆਉਣਾ ਜੇ ਗੁੱਟ ਤੇ ਤਾਗਾ ਬੰਨ੍ਹਿਆ। ਇਸ ਤੋਂ ਵੱਧ ਭੁਲੇਖਾ ਵਹਿਮ ਕੀ ਹੋ ਸਕਦਾ ਅੰਮ੍ਰਿਤਧਾਰੀ ਨੂੰ? ਇਹ ਤਾਗੇ ਨੇ ਤੇਰਾ ਕਾਰਜ ਰਾਸ ਕਰਨਾ, ਇਹ ਘੜੇ ਘੜੋਲੀਆਂ ਨੇ ਤੇਰੇ ਕਾਰਜ ਰਾਸ ਕਰਨੇ ਆ। ਕਿਉਂ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਗੁੰਮਰਾਹ ਕਰ ਰਿਹਾ ਹੈ? ਤਾਗੇ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਘਰ ਚ ਲਿਆ, ਘੜੇ ਘੜੋਲੀਆਂ ਜਿੰਨੇ ਜਹਾਨ ਦੇ ਇਕੱਠੀਆਂ ਕਰ ਲੈ। ਕਾਹਤੇ ਗੁਰੂ ਗ੍ਰੰਥ ਸਾਹਿਬ ਘਰ ਲੈ ਕੇ ਆਉਣਾ ਹੈ? ਕੀ ਕਰਾਉਣਾ ਗੁਰੂ ਗ੍ਰੰਥ ਸਾਹਿਬ ਤੋਂ? ਮੰਜ਼ਲ ਔਖੀ ਹੈ ਵੀਰਾ। ਫੂਕਣਾ ਮੁਰਦੇ ਨੇ, ਲੋਕਾਂ ਨੇ ਤਾਂ ਅੱਗ ਲਾ ਕੇ ਘਰ ਨੂੰ ਆ ਜਾਣਾ। ਲੋਕਾਂ ਨੇ ਨਹੀਂ ਖੁਸ਼ ਹੋਣਾ। ਕਦੇ ਦੇਖਿਆ ਲੋਕ ਫੁੱਕ ਜਾਣ? ਮੁਰਦਾ ਹੀ ਫੁੱਕਦਾ ਮੜ੍ਹੀਆਂ 'ਚ।
ਨਾਮੇ ਹੀ ਤੇ ਸੁਖ ਪਾਈਏ, ਸਾਚੇ ਸ਼ਬਦ ਸੁਹਾਏ। ਲੋੜ ਤਾਂ ਸ਼ਬਦ ਦੀ ਹੈ, ਸ਼ਬਦ ਜਪ ਲੈ। ਲੋਕਾਂ ਨੂੰ ਇਕੱਠੇ ਕਰਕੇ ਸ਼ਬਦ ਜਪਣ ਲਾ ਦੇ। ਲੋਕਾਂ ਨੂੰ ਇਕੱਠੇ ਕਰਕੇ ਤਾਗੇ ਤਵੀਤ ਨਾ ਬੰਨ੍ਹ। ਇਹ ਘੜੇ ਘੜੋਲੀਆਂ ਚੌਲਾਂ ਦੇ ਥਾਲ ਨਾ ਭਰ ਭਰ ਕੇ ਲਿਆ। ਲੋਕ ਇਕੱਠੇ ਕਰਿਆ, ਸ਼ਬਦ ਦਾ ਜਾਪ ਕਰ ਲੈ। ਹੈ ਮੰਜ਼ਿਲ ਕੋਈ? ਹੈ ਕੋਈ ਗੁਰੂ ਸਿੱਖ ਇਹੋ ਜਿਹਾ ਵਿਆਹ ਕਰਦਾ, ਜਿਹੜਾ ਸ਼ਬਦ ਦੇ ਜਾਪ ਦੇ ਨਾਲ ਆਪਣੇ ਘਰ ਦੇ ਚ ਰੌਣਕਾਂ ਲਾਉਂਦਾ, ਬਾਬੇ ਨਾਨਕ ਨੂੰ ਲੈ ਕੇ ਆਉਂਦਾ? ਸ਼ਬਦ ਆ ਗਿਆ, ਬਾਬਾ ਨਾਨਕ ਘਰ ਆ ਗਿਆ। ਨਾਮੇ ਹੀ ਤੇ ਸੁਖ ਪਾਈਏ, ਸੱਚੇ ਸ਼ਬਦ ਸੁਹਾਏ। ਮਨ ਮੇਰੇ ਅਨਦਿਨ ਜਾਗ ਹਰ ਚੇਤ। ਕਹਿੰਦੇ ਜਾਗ ਜਾ, ਰੱਬ ਨੂੰ ਚੇਤੇ ਕਰ ਲੈ। ਆਪਣੀ ਖੇਤੀ ਰੱਖ ਲੈ। ਕਹਿੰਦੇ ਆਪਣੀ ਖੇਤੀ ਨੂੰ ਰੱਖ ਲੈ। ਕੂੰਜ ਪੜੇਗੀ ਖੇਤ, ਤੇਰੇ ਖੇਤ ਦੇ ਜੋ ਕੂੰਜ ਨੇ ਪੈ ਜਾਣਾ, ਤੇਰੀ ਜਿੰਦ ਨੂੰ ਕੱਢ ਕੇ ਲੈ ਜਾਣਾ, ਖੇਤ ਤੇਰਾ ਖਾਲੀ ਹੋ ਜਾਣਾ। ਮਨ ਕੀਆਂ ਇੱਛਾ ਪੂਰੀਆਂ। ਕਹਿੰਦੇ ਮਨ ਦੀਆਂ ਇੱਛਾ ਕਿਸ ਤਰ੍ਹਾਂ ਪੂਰੀਆਂ ਹੋਣੀਆਂ? ਸ਼ਬਦ ਰਿਹਾ ਭਰਪੂਰ। ਜਦੋਂ ਸ਼ਬਦ ਭਰ ਗਿਆ, ਮਨ ਦੀਆਂ ਇੱਛਾ ਪੂਰੀਆਂ ਹੋ ਗਈਆਂ। ਭੈ ਭਾਇ ਭਗਤ ਕਰ। ਕਹਿੰਦੇ ਭੈ ਡਰ ਦੇ ਚ ਭਗਤੀ ਕਰ। ਡਰ ਤੇ ਪਿਆਰ ਦੋਨੇ ਚੀਜ਼ਾਂ ਚਾਹੀਦੀਆਂ। ਭੈ ਭਾਇ ਭਗਤ ਕਰੇ ਦਿਨ ਰਾਤੀ, ਹਰ ਜਿਉ ਵੇਖੇ ਸਦਾ ਹਦੂਰ। ਕਹਿੰਦੇ ਫਿਰ ਤੈਨੂੰ ਰੱਬ ਦੇ ਦਰਸ਼ਨ ਹੋ ਜਾਣਗੇ। ਹਦੂਰ ਨਾ ਜਿਹੜਾ ਦੂਰ ਨਾ ਹੋਵੇ, ਨੇੜੇ ਆ ਗਿਆ, ਫਿਰ ਦੇਖ ਲਿਆ। ਕਦੋਂ? ਭੈ ਭਾਇ ਭਗਤ ਕਰੇ। ਕਹਿੰਦੇ ਡਰ ਦੇ ਵਿੱਚ ਤੇ ਪਿਆਰ ਦੇ ਨਾਲ ਭਗਤੀ ਕੀਤੀ, ਫਿਰ ਰੱਬ ਵੇਖ ਲਿਆ। ਸੱਚੇ ਸ਼ਬਦ ਸਦਾ ਮਨ ਰਾਤਾ। ਕਹਿੰਦੇ ਸੱਚੇ ਸ਼ਬਦ ਨਾਲ ਜਦੋਂ ਮਨ ਰੰਗਿਆ ਗਿਆ, ਸੱਚੇ ਸ਼ਬਦ ਸਦਾ ਮਨ ਰਾਤਾ, ਭਰਮ ਗਿਆ ਸਰੀਰੋਂ ਦੂਰ। ਜਿਹੜਾ ਭਰਮ ਸੀ, ਵਹਿਮ ਸੀ, ਸਰੀਰ ਤੋਂ ਦੂਰ ਚਲਿਆ ਗਿਆ। ਕਦੋਂ ਗਿਆ? ਜਦੋਂ ਸ਼ਬਦ ਭਰਿਆ ਮਨ ਦੇ ਵਿੱਚ। ਆਪਣਾ ਭਰਮ ਹਲੇ ਖਤਮ ਹੋਇਆ ਨਹੀਂ, ਸ਼ਬਦ ਭਰਿਆ ਹੀ ਨਹੀਂ, ਹਲੇ ਤਾਂ ਦਿਖਾਵਾ ਹੀ ਕੀਤਾ ਹੈ, ਹਲੇ ਦਿਖਾਵੇ ਤੇ ਜ਼ੋਰ ਹੈ। ਜਿੱਦਣ ਸ਼ਬਦ ਭਰ ਗਿਆ ਭਾਈ, ਉਦਣ ਇਹ ਭਰਮ ਇਹ ਸਰੀਰ ਤੋਂ ਦੂਰ ਚਲਿਆ ਜਾਣਾ। ਸੱਚੇ ਸ਼ਬਦ ਸਦਾ ਮਨ ਰਾਤਾ, ਭਰਮ ਗਿਆ ਸਰੀਰੋਂ ਦੂਰ।
ਨਿਰਮਲ ਸਾਹਿਬ ਪਾਇਆ, ਕਹਿੰਦੇ ਨਿਰਮਲ ਹੋ ਗਿਆ, ਫਿਰ ਸਾਹਿਬ ਨੂੰ ਪਾ ਲਿਆ, ਰੱਬ ਨੂੰ ਪਾ ਲਿਆ। ਸਤਿ ਸਿੰਘ ਜੀ, ਬਾਣੀ ਰੱਬ ਨੂੰ ਪਾਉਣ ਦਾ ਢੰਗ ਦੱਸਦੀ ਹੈ, ਲੇਕਿਨ ਆਪਾਂ ਇਹ ਢੰਗ ਮੰਨਣਾ ਨਹੀਂ ਚਾਹੁੰਦੇ, ਆਪਾਂ ਇਹ ਹੁਕਮ ਮੰਨਣਾ ਨਹੀਂ ਚਾਹੁੰਦੇ। ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ, ਜੋ ਜਾਗੇ ਸੇ ਉਬਰੈ। ਕਹਿੰਦੇ ਜਿਹੜੇ ਜਾਗ ਜਾਂਦੇ ਉਹਨਾਂ ਦਾ ਉਧਾਰ ਹੋ ਜਾਂਦਾ। ਸੁੱਤੇ ਗਏ ਮਹਾਏ, ਕਹਿੰਦੇ ਜਿਹੜੇ ਸੁੱਤੇ ਰਹਿ ਗਏ ਉਹਨਾਂ ਨੇ ਭਾਈ ਮਰ ਜਾਣਾ। ਸੱਚਾ ਸ਼ਬਦ ਨਾ ਪਛਾਣਿਓ। ਸਿੰਘ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਨਾਲ ਉਧਾਰ ਕਰਿਆ। ਉਧਾਰ ਕਰਨੇ ਵਾਲੀ ਚੀਜ਼ ਤਾਂ ਸ਼ਬਦ ਹੈ, ਲੇਕਿਨ ਇੱਕ ਅੰਮ੍ਰਿਤਧਾਰੀ ਸਿੱਖ ਵੀ ਨਹੀਂ ਬੁੱਝਦਾ। ਜ਼ਿੰਮੇਵਾਰੀ ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਸੌਂਪ ਦਿੱਤੀ। ਪੰਜ ਪਿਆਰੇ ਨੇ ਅੱਗੇ ਮਨਮੁਖ ਨੂੰ ਸਮਝਾ ਕੇ ਗੁਰਮੁਖ ਬਣਾ ਕੇ ਜ਼ਿੰਮੇਵਾਰੀ ਦੇ ਦਿੱਤੀ ਕਿ ਭਾਈ ਆਪਾਂ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਹੈ, ਸ਼ਬਦ ਦੀ ਪਛਾਣ ਕਰਨੀ ਹੈ। ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਬਿਹਾਏ। ਕਹਿੰਦੇ ਜਿੱਕਣਾ ਸੁਪਨਾ ਲੰਘ ਗਿਆ, ਇੱਕਣਾ ਤੇਰੀ ਜ਼ਿੰਦਗੀ ਲੰਘ ਜਾਣੀ ਹੈ ਜੇ ਤੈਂ ਸ਼ਬਦ ਨੂੰ ਨਾ ਪਛਾਣਿਆ। ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਬਹਾਏ। ਕਹਿੰਦੇ ਬਿਹਾਏ ਨਾ ਹੜ੍ਹ ਜਾਣੀ, ਕਹਿੰਦੇ ਜ਼ਿੰਦਗੀ ਇੱਕਣੀ ਹੜ੍ਹ ਦੇ ਨੱਕੇ ਚਲੀ ਜਾਣੀ ਹੈ ਜੇ ਤੈਂ ਸ਼ਬਦ ਨੂੰ ਨਾ ਪਛਾਣਿਆ। ਸੁੰਜੇ ਘਰ ਕਾ ਪਹੁਣਾ, ਸੁੰਨਾ ਘਰ ਜਿਹਦੇ ਵਿੱਚ ਕੋਈ ਨਹੀਂ ਵਸਦਾ ਉਹਨੂੰ ਸੁੰਨਾ ਘਰ ਕਹਿੰਦੇ ਆ। ਜਿੱਥੇ ਦੀਵਾ ਨਹੀਂ ਬਲਦਾ, ਚਾਨਣਾ ਨਹੀਂ ਹੁੰਦਾ, ਉੱਥੇ ਕੌਣ ਵਸਦਾ? ਇਹ ਤਾਂ ਸੁਣਿਆ ਹੈ ਕਿ ਉੱਥੇ ਭੂਤ ਪ੍ਰੇਤ ਵਸਦੇ ਆ। ਉਹ ਘਰ ਸੁੰਨਾ ਹੈ ਜਿਹੜੇ ਘਰ ਦੇ ਵਿੱਚ ਸ਼ਬਦ ਦਾ ਵਾਸਾ ਨਹੀਂ ਹੈ। ਸੁੰਜੇ ਘਰ ਕਾ ਪਹੁਣਾ, ਸੁੰਨੇ ਘਰ 'ਚ ਕੋਈ ਆਉਂਦਾ ਪ੍ਰਾਹੁਣਾ, ਉਸ ਨੂੰ ਰੋਟੀ ਪਾਣੀ ਕਿਸ ਨੇ ਛਕਾਉਣਾ? ਕੋਈ ਹੈ ਹੀ ਨਹੀਂ ਘਰ ਦੇ ਵਿੱਚ। ਸੁੰਜੇ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਏ। ਉਹ ਸੁੰਨੇ ਘਰ ਜਿੱਕਣਾ ਆਉਂਦਾ ਹੈ ਉਸ ਤਰ੍ਹਾਂ ਚਲਿਆ ਜਾਂਦਾ।
ਮਨਮੁਖ ਜਨਮ ਬਿਰਥਾ ਗਿਆ। ਕਹਿੰਦੇ ਮਨਮੁਖਾ, ਤੇਰਾ ਜਨਮ ਬਿਰਥਾ ਚਲਿਆ ਗਿਆ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦੇਸੀ ਜਾਏ। ਕਹਿੰਦੇ ਹੁਣ ਕਿਹੜਾ ਮੂੰਹ ਲੈ ਕੇ ਜਾਏਗਾ ਸੱਚਖੰਡ 'ਚ, ਦਰਗਾਹ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਏਗਾ? ਸਭ ਕੁਛ ਆਪੇ ਆਪ ਹੈ। ਕਹਿੰਦੇ ਸਾਰਾ ਕੁਛ ਆਪੇ ਆਪ ਹੈ। ਹਉਮੈ ਵਿੱਚ ਕਹਿਣ ਨਾ ਜਾਏ। ਕਹਿੰਦੇ ਹਉਮੈ ਕਰਕੇ ਨਹੀਂ ਕਿਹਾ ਜਾ ਸਕਦਾ। ਗੁਰ ਕੇ ਸ਼ਬਦ ਪਛਾਣੀਐ। ਕਹਿੰਦੇ ਗੁਰ ਦੇ ਸ਼ਬਦ ਦੇ ਨਾਲ ਪਛਾਣ ਲੈ, ਸ਼ਬਦ ਦੇ ਨਾਲ ਰੱਬ ਪਛਾਣਿਆ ਜਾਂਦਾ ਹੈ। ਗੁਰ ਕੇ ਸ਼ਬਦ ਪਛਾਣੀਐ, ਜਦੋਂ ਗੁਰ ਦੇ ਸ਼ਬਦ ਨਾਲ ਪਛਾਣ ਲਿਆ, ਦੁੱਖ ਹਉਮੈ ਵਿੱਚੋਂ ਗਵਾਏ। ਕਹਿੰਦੇ ਦੁੱਖ ਫਿਰ ਹਉਮੈ ਵਿੱਚੋਂ ਗਵਾਚ ਗਈ, ਦੁੱਖ ਖਤਮ ਹੋ ਗਿਆ, ਨਾ ਦੁੱਖ ਰਿਹਾ। ਦੁੱਖ ਲੱਗਦਾ ਹੀ ਹਉਮੈ ਕਰਕੇ। ਕਦੋਂ ਗਵਾਚਿਆ ਦੁੱਖ? ਗੁਰ ਕੈ ਸ਼ਬਦ ਪਛਾਣੀਐ। ਕਹਿੰਦੇ ਜਦੋਂ ਸ਼ਬਦ ਦੇ ਨਾਲ ਰੱਬ ਨੂੰ ਪਛਾਣਿਆ। ਗੁਰ ਕੇ ਸ਼ਬਦ ਪਛਾਣੀਏ, ਦੁੱਖ ਹਉਮੈ ਵਿੱਚੋਂ ਗਵਾਏ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੇ ਲਾਗੋ ਪਾਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਸਤਿਗੁਰ ਸੇਵਨ ਆਪਣਾ। ਕਹਿੰਦੇ ਜਿਹੜੇ ਆਪਣੇ ਸਤਿਗੁਰ ਦੀ ਸੇਵਾ ਕਰਦੇ ਆ, ਸ਼ਬਦ ਦੀ ਸੇਵਾ ਕਰਦੇ ਹਨ, ਹਉ ਤਿਨ ਕੇ ਲਾਗੋਂ ਪਾਏ। ਕਹਿੰਦਾ ਮੈਂ ਤਾਂ ਉਹਨਾਂ ਦੇ ਪੈਰਾਂ ਨੂੰ ਲੱਗ ਜਾਵਾਂ ਜਿਹੜੇ ਸ਼ਬਦ ਦੀ ਸੇਵਾ ਕਰਦੇ। ਨਾਨਕ ਦਰ ਸੱਚੇ ਸਚਿਆਰ ਹੈ। ਕਹਿੰਦਾ ਉਹ ਦਰ ਤੇ ਫਿਰ ਸੱਚੇ ਹੋ ਜਾਂਦੇ ਆ। ਹਉ ਤਿਨ ਬਲਿਹਾਰੇ ਜਾਉ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ ਜਿਹੜੇ ਸਤਿਗੁਰੂ ਦੀ ਸੇਵਾ ਕਰਦੇ ਹਨ, ਜਿਹੜੇ ਸ਼ਬਦ ਦੀ ਸੇਵਾ ਕਰਦੇ ਹਨ। ਸ੍ਰੀ ਰਾਗ ਮਹੱਲਾ ਤੀਜਾ। ਜੇ ਬੇਲਾ ਵਕਤ ਵਿਚਾਰੀਐ। ਅਸੀਂ ਹੁਣ ਸੇਵਾ ਵਾਸਤੇ ਦੱਸ ਕੇ ਹੁਣ ਕਹਿੰਦੇ ਵੀ ਕਿਹੜੇ ਵਕਤ ਸੇਵਾ ਕਦੋਂ ਕਰੀਏ? ਕਹਿੰਦੇ ਜੇ ਬੇਲਾ ਵਕਤ ਵਿਚਾਰੀਏ ਤਾਂ ਕਿਤ ਬੇਲਾ ਭਗਤ ਹੋਏ। ਕਹਿੰਦੇ ਕਿਹੜੇ ਵੇਲੇ ਭਗਤੀ ਹੋ ਸਕਦੀ ਹੈ ਭਾਈ? ਜੇ ਆਪਾਂ ਵਿਚਾਰ ਕਰੀਏ ਕਿ ਨਾਮ ਕਦੋਂ ਜਪਣਾ ਹੈ, ਕਦੋਂ ਭਗਤੀ ਕਰਨੀ ਹੈ। ਜੇ ਬੇਲਾ ਵਕਤ ਵਿਚਾਰੀਏ, ਵਕਤ ਵਿਚਾਰੀਏ ਤਾਂ ਕਿਤ ਬੇਲਾ ਭਗਤ ਹੋਏ।
ਅਨੰਦਿਨ, ਕਹਿੰਦੇ ਭਾਈ ਹਰ ਰੋਜ਼, ਅਨੰਦਿਨ, ਅਨੰਦਿਨ ਨਾਮੇ ਰਤਿਆ, ਕਹਿੰਦੇ ਹਰ ਰੋਜ਼ ਨਿਤਨੇਮ। ਅਨੰਦਿਨ ਨਾਮੇ ਰਤਿਆ ਸੱਚੇ ਸੱਚੀ ਸੋਏ। ਕਹਿੰਦਾ ਫਿਰ ਸੱਚਾ, ਫਿਰ ਸੋਈ ਬਣ ਜਾਂਦਾ ਹੈ, ਫਿਰ ਰੱਬ ਹੀ ਬਣ ਜਾਂਦਾ ਹੈ। ਇੱਕ ਤਿਲ ਪਿਆਰਾ ਬਿਸਰੇ, ਕਹਿੰਦੇ ਇੱਕ ਤਿਲ ਵੀ ਜੇ ਵਿਸਾਰਿਆ ਤਾਂ ਭੁੱਲ ਗਿਆ ਰੱਬ ਨੂੰ। ਇੱਕ ਤਿਲ ਪਿਆਰਾ ਬਿਸਰੇ ਭਗਤ ਕਨੇਹੀ ਹੋਏ। ਕਹਿੰਦੇ ਫਿਰ ਕਿਸ ਤਰ੍ਹਾਂ ਭਗਤੀ ਹੋ ਸਕਦੀ ਹੈ? ਜੇ ਇੱਕ ਸਕਿੰਟ ਵੀ ਕਹਿੰਦੇ ਇੱਕ ਤਿਲ ਜਿੰਨਾ ਵੀ ਰੱਬ ਨੂੰ ਭੁੱਲ ਗਿਆ, ਭਗਤੀ ਸੰਪੂਰਨ ਨਹੀਂ ਹੋਈ, ਭਗਤੀ ਤੋਂ ਊਣਾ ਰਹਿ ਗਿਆ, ਭਗਤੀ ਤੋਂ ਖਾਲੀ ਰਹਿ ਗਿਆ। ਹੁਣ ਵਕਤ ਦੀ ਗੱਲ ਕੀਤੀ ਸੀ, ਆਪਣੇ ਮਨ ਵਿੱਚ ਤਾਂ ਸੰਝ ਸਵੇਰ ਵਾਲਾ ਹੀ ਹੈ ਕਿ ਸਵੇਰੋਂ ਗਏ ਮੱਥਾ ਟੇਕਿਆ ਹੈ। ਜਿਹੜਾ ਜ਼ਿਆਦਾ ਪੱਕਾ ਸਿੱਖ ਕਹਾਉਂਦਾ ਉਹ ਸ਼ਾਮ ਨੂੰ ਵੀ ਟੇਕ ਆਉਂਦਾ, ਇਸ ਤੋਂ ਵੱਧ ਤਾਂ ਕੁਛ ਨਹੀਂ। ਗੁਰੂ ਕਹਿੰਦੇ ਆ ਭਾਈ ਇੱਕ ਤਿਲ ਜਿੰਨਾ ਵੀ ਵਿਸਰਨਾ ਨਹੀਂ, ਇੱਕ ਸਕਿੰਟ ਵੀ ਰੱਬ ਨੂੰ ਨਹੀਂ ਭੁੱਲਣਾ। ਮਨ ਤਨ ਸੀਤਲ, ਕਹਿੰਦੇ ਇਹਦੇ ਨਾਲ ਕੀ ਹੁੰਦਾ? ਇਹ ਮਨ ਤੇ ਤਨ ਜਿਹੜਾ ਸੀਤਲ ਹੋ ਜਾਂਦਾ। ਮਨ ਤਨ ਸੀਤਲ ਸਾਚ ਸਿਉ ਸਾਸ ਨ ਬਿਰਥਾ ਕੋਏ। ਕਹਿੰਦੇ ਕੋਈ ਸਾਸ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਜਦੋਂ ਰੱਬ ਦਾ ਨਾਂ ਨਾ ਲਿਆ ਜਾਵੇ, ਇੱਕ ਸਾਸ ਵੀ ਸਾਡਾ ਨਿਕਲਣਾ ਨਹੀਂ ਚਾਹੀਦਾ। ਮੇਰੇ ਮਨ ਹਰ ਕਾ ਨਾਮ ਧਿਆਏ। ਕਹਿੰਦੇ ਮੇਰੇ ਮਨਾ ਹਰ ਦੇ ਨਾਮ ਨੂੰ ਧਿਆ ਲੈ। ਇਹ ਕਦੋਂ ਅਵਸਥਾ ਆਉਂਦੀ ਹੈ ਸਤਿ ਸੰਗਤ ਜੀ ਕਿ ਕੋਈ ਵੀ ਸਵਾਸ ਸਾਡਾ ਬਿਰਥਾ ਨਾ ਜਾਵੇ? ਜਦੋਂ ਇਹ ਸ਼ਬਦ ਐਟੋਮੈਟਿਕ ਹੋ ਗਿਆ, ਆਪਣੇ ਆਪ ਹੀ ਚੱਲਣ ਲੱਗ ਗਿਆ, ਚਲਾਉਣਾ ਨਹੀਂ ਪੈਂਦਾ, ਆਪਣੇ ਆਪ ਹੀ ਚੱਲਦਾ। ਚੱਲਣਾ ਕਦੋਂ ਹੈ? ਜਦੋਂ ਸਤਿਗੁਰੂ ਦੇ ਹੁਕਮ ਨੂੰ ਮੰਨਣਾ ਹੈ। ਜਦੋਂ ਲੋਕਾਂ ਦੇ ਹੁਕਮ ਨੂੰ ਮੰਨਣਾ ਹੈ, ਫਿਰ ਇਹ ਚੱਲਦਾ ਚੱਲਦਾ ਵੀ ਰੁਕ ਜਾਂਦਾ ਹੈ। ਮੇਰੇ ਮਨ ਹਰ ਕਾ ਨਾਮ ਧਿਆਏ, ਸਾਚੀ ਭਗਤ ਤਾਂ ਥੀਐ। ਕਹਿੰਦੇ ਸੱਚੀ ਭਗਤੀ ਹੈ ਜਦੋਂ ਹਰ ਕੇ ਨਾਮ ਨੂੰ ਧਿਆਏ, ਸਾਚੀ ਭਗਤ ਤਾਂ ਥੀਐ। ਕਹਿੰਦੇ ਤਾਂ ਤੁਹਾਨੂੰ ਧਿਆਉਣਾ ਹੈ। ਕਿਹੜੀ ਚੀਜ਼ ਧਿਆਉਣੀ ਹੈ? ਰੱਬ ਨੇ ਧਿਆਉਣਾ ਹੈ।
ਸਾਚੀ ਭਗਤ ਤਾਂ ਥੀਏ ਜਾਂ ਹਰ ਬਸੇ ਮਨ ਆਏ। ਕਹਿੰਦੇ ਜਦੋਂ ਹਰ ਨੇ ਮਨ ਵਿੱਚ ਬਸਣਾ ਹੈ, ਜਦੋਂ ਸ਼ਬਦ ਨੇ ਮਨ ਵਿੱਚ ਬਸਣਾ ਹੈ, ਫਿਰ ਰੱਬ ਇੱਥੇ ਆ ਜਾਂਦਾ ਹੈ। ਰਹਾਉ। ਸਹਿਜੇ ਖੇਤੀ ਰਾਹੀਐ, ਕਹਿੰਦਾ ਆਪਣੀ ਖੇਤੀ ਕਹਿੰਦੇ ਪਰ ਆਪਣੇ ਆਪ ਰਹਿ ਜੇਗੀ ਤੇਰੀ। ਸਹਿਜੇ ਖੇਤੀ ਰਾਹੀਐ ਸੱਚ ਨਾਮ ਬੀਜ, ਕਹਿੰਦੇ ਸੱਚੇ ਨਾਮ ਦਾ ਬੀਜ ਬੀਜ ਦੇ ਇਹਦੇ ਵਿੱਚ, ਸੱਚ ਨਾਮ ਬੀਜ ਪਾਏ। ਕਹਿੰਦੇ ਬੀਜ ਦੇ, ਨਾਮ ਬੀਜ ਦੇ ਇਹਦੇ ਵਿੱਚ। ਕਿੱਥੇ ਬੀਜਣਾ ਨਾਮ? ਇਹ ਦੇਹ ਦੇ ਵਿੱਚ, ਇਹ ਮਨ ਦੇ ਵਿੱਚ ਨਾਮ ਬੀਜਣਾ। ਸਹਿਜੇ ਖੇਤੀ ਰਹਾਈਏ ਸੱਚ ਨਾਮ ਬੀਜ ਪਾਏ। ਖੇਤੀ ਜੰਮੀ, ਕਹਿੰਦੇ ਖੇਤ ਵੀ ਫਿਰ ਜੰਮਿਆ ਹੀ। ਕੀ ਜੰਮਿਆ ਹੈ? ਨਾਮ। ਨਾਮ ਕੀ ਹੈ? ਰੱਬ। ਜਦੋਂ ਨਾਮ ਦਾ ਦਾਣਾ ਪਾਇਆ, ਬੀਜ ਪਾਇਆ, ਖੇਤ ਭਰ ਗਿਆ। ਕੀ ਜੰਮਿਆ ਫਿਰ? ਨਾਮ ਬੀਜਿਆ ਸੀ, ਨਾਮ ਦਾ ਫਲ ਲੱਗ ਗਿਆ। ਕਣਕ ਬੀਜੀ ਹੈ, ਕਦੇ ਛੋਲੇ ਥੋੜ੍ਹਾ ਜੰਮਦੇ ਆ। ਇਸ ਤਰ੍ਹਾਂ ਪਾਤਸ਼ਾਹ ਬਚਨ ਕਹਿੰਦੇ, ਕਹਿੰਦੇ ਨਾਮ ਦਾ ਬੀਜ ਪਾ ਦੇ ਭਾਈ। ਖੇਤੀ ਜੰਮੀ ਅਗਲਾ ਮਨਊਆ ਰੱਜਾ ਸਹਿਜ ਸੁਭਾਏ। ਕਹਿੰਦੇ ਇਹ ਮਨਊਆ ਫਿਰ ਮਨ ਰੱਜ ਗਿਆ। ਸੱਚ ਕਿ ਰੱਜ ਕੇ ਕੀ ਹੋ ਜਾਂਦਾ ਹੈ? ਫਿਰ ਸਬਰ ਆ ਜਾਂਦਾ ਹੈ, ਸਬਰ ਸੰਤੋਖ ਆ ਗਿਆ। ਕਦੋਂ ਰੱਜਿਆ? ਜਦੋਂ ਇਸ ਖੇਤ ਦੇ ਵਿੱਚ ਨਾਮ ਦਾ ਬੀਜ ਪਾਇਆ। ਖੇਤੀ ਜੰਮੀ ਅਗਲਾ ਮਨਊਆ ਰੱਜਾ ਸਹਿਜ ਸੁਭਾਏ। ਗੁਰ ਕਾ ਸ਼ਬਦ ਅੰਮ੍ਰਿਤ ਹੈ। ਕੀ ਦੱਸਿਆ? ਗੁਰ ਕਾ ਸ਼ਬਦ ਅੰਮ੍ਰਿਤ ਹੈ। ਕਹਿੰਦੇ ਜਿਹੜਾ ਸ਼ਬਦ ਹੈ ਨਾ ਗੁਰ ਦਾ, ਇਹ ਅੰਮ੍ਰਿਤ ਹੈ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੇ ਤਿੱਖ ਜਾਏ। ਕਹਿੰਦੇ ਜਿਸ ਨੂੰ ਪੀਣ ਦੇ ਨਾਲ ਜਿਹੜੀ ਤਿੱਖ ਹੈ ਨਾ, ਪਿਆਸ ਹੈ, ਬੁਝ ਜਾਂਦੀ ਹੈ ਸ਼ਬਦ ਦੇ ਨਾਲ। ਗੁਰ ਕਾ ਸ਼ਬਦ ਅੰਮ੍ਰਿਤ ਹੈ। ਅੰਮ੍ਰਿਤ ਵਾਸਤੇ ਵੀ ਨਿਰਣਾ ਕਰ ਦਿੱਤਾ ਹੈ।
ਕਹਿੰਦੇ ਜਿਸ ਦੇ ਪੀਣ ਦੇ, ਜਿਤ ਪੀਤੇ ਤਿਖ ਜਾਏ। ਜਿਹੜੀ ਪਿਆਸ ਹੈ ਨਾ, ਚਲੇ ਜਾਂਦੀ ਹੈ। ਜੈਸੇ ਕਿ ਪਾਣੀ ਦੀ ਪਿਆਸ ਲੱਗੀ ਹੈ, ਪਾਣੀ ਦਾ ਗਲਾਸ ਭਰ ਕੇ ਮੱਥਾ ਟੇਕੀ ਜਾਇਓ, ਧੂਪ ਧਖਾਈ ਜਾਇਓ, ਧਾਗਾ ਬੰਨ੍ਹ ਦਿਓ ਉਹਨੂੰ, ਤਵੀਤ ਬੰਨ੍ਹ ਦਿਓ, ਦੇਖਾਂ ਤੁਹਾਡੇ ਮਨ ਦੀ ਪਿਆਸ ਬੁੱਝੇਗੀ। ਜਦੋਂ ਤੱਕ ਪਾਣੀ ਪੀਂਦੇ ਨਹੀਂ, ਪਿਆਸ ਬੁੱਝਦੀ ਨਹੀਂ। ਜਦੋਂ ਤੱਕ ਸ਼ਬਦ ਸਾਡੇ ਅੰਦਰ ਨਹੀਂ ਜਾਂਦਾ, ਸਾਡੀ ਤਿਖਾ ਬੁੱਝਦੀ ਨਹੀਂ। ਐਵੇਂ ਭੁਲੇਖਾ ਹੈ, ਐਵੇਂ ਵਹਿਮ ਹੈ। ਗੁਰ ਕਾ ਸ਼ਬਦ ਅੰਮ੍ਰਿਤ ਹੈ। ਹੁਣ ਕਿਹੜਾ ਬਹਿਸ ਕਰੇ? ਆਪਾਂ ਤਾਂ ਕੰਮ ਨਿਬੇੜਿਆ ਵਿਆ। ਇੱਕ ਦਿਨ ਦਾ ਕੰਮ ਸੀ ਕਹਿੰਦੇ, ਇੱਕ ਦਿਨ ਤੜਕੇ ਨੂੰ ਗਏ, ਅੰਮ੍ਰਿਤ ਸੰਚਾਰ ਹੋ ਰਿਹਾ ਸੀ, ਆਪਾਂ ਛਕ ਕੇ ਘਰ ਨੂੰ ਆ ਗਏ। ਉਸ ਤੋਂ ਬਾਅਦ ਜੇ ਕੋਈ ਬੜਾ ਮੁਸ਼ਕਲ ਮਸ਼ਕਲ ਨਾਲ 2 ਦਿਨ 4 ਦਿਨ ਕਹਿੰਦੇ ਤੂੰ ਸਵਾ ਮਹੀਨਾ ਪੂਰਾ ਕਰ ਲਈਂ, ਸਵਾ ਮਹੀਨਾ ਗੁਰਦੁਆਰੇ ਜਾਏ, ਉਹ ਤੋਂ ਬਾਅਦ ਤੈਨੂੰ ਛੁੱਟੀਆਂ ਸਾਰੀ ਉਮਰ ਦੀਆਂ। ਫੇਰ ਨਹੀਂ ਕਹਿੰਦੇ ਬਾਬੇ ਨਾਨਕ ਦੇ ਦਰਬਾਰ ਵਿੱਚ ਆਉਣਾ, ਆਪਣਾ ਤਾਂ ਕੰਮ ਨਿਬੜਿਆ ਪਿਆ, ਅੰਮ੍ਰਿਤ ਛਕਿਆ ਪਿਆ। ਕਮਲੇ ਨੂੰ ਇਹ ਨਹੀਂ ਪਤਾ ਕਿ ਭਾਈ ਪਾਣੀ ਇੱਕ ਵਾਰੀ ਪੀ ਕੇ ਸਾਰੀ ਜ਼ਿੰਦਗੀ ਥੋੜ੍ਹਾ ਲੰਘਦੀ ਹੈ, ਪਾਣੀ ਤਾਂ ਰੋਜ਼ ਪੀਣਾ ਪੈਂਦਾ ਹੈ। ਇੱਕ ਨੇ ਸ਼ਬਦ ਤਾਂ ਰੋਜ਼ ਪੀਣਾ ਪੈਂਦਾ ਭਾਈ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੇ ਤਿਖ ਜਾਏ। ਇਹ ਮਨ ਸਾਚਾ ਸੱਚ ਰਤਾ, ਕਹਿੰਦੇ ਮਨ ਫਿਰ ਸੱਚ ਦੇ ਨਾਲ ਰੰਗਿਆ ਜਾਂਦਾ। ਇਹ ਮਨ ਸਾਚਾ ਸੱਚ ਰਤਾ, ਸੱਚੇ ਰਿਹਾ ਸਮਾਏ। ਕਹਿੰਦੇ ਫਿਰ ਸੱਚ ਦੇ ਵਿੱਚੇ ਸਮਾ ਗਿਆ। ਕਦੋਂ? ਜਦੋਂ ਸ਼ਬਦ ਪੀਤਾ, ਜਦੋਂ ਅੰਮ੍ਰਿਤ ਪੀਤਾ। ਆਖਣ ਵੇਖਣ ਬੋਲਣਾ, ਕਹਿੰਦੇ ਆਖਣਾ ਵੇਖਣਾ ਤੇ ਬੋਲਣਾ ਸਬਦੇ ਰਿਹਾ ਸਮਾਏ। ਕਹਿੰਦੇ ਸ਼ਬਦ ਦੇ ਨਾਲ ਹੀ ਸਮਾ ਜਾਂਦਾ। ਬਾਣੀ ਵੱਜੀ ਚਹੁ ਜੁਗੀ, ਕਹਿੰਦੇ ਬਾਣੀ ਚਾਰਾਂ ਯੁੱਗਾਂ ਦੇ ਵਿੱਚ ਸੱਚੋ ਸੱਚ ਸੁਣਾਏ। ਕਹਿੰਦੇ ਸੱਚੋ ਸੱਚ ਸੁਣਾਉਂਦੀ ਹੈ ਬਾਣੀ, ਵੱਜਦੀ ਹੈ ਬਾਣੀ, ਵੱਜਦੀ ਨਾ ਬੋਲਦੀ ਆਵਾਜ਼ ਆਉਂਦੀ ਹੈ। ਜੈਸੇ ਕਿ ਵੱਜਣ ਦੀ ਗੱਲ ਪਾਤਸ਼ਾਹ ਦੱਸਦੇ ਆ, ਬਾਣੀ ਕਹਿੰਦੇ ਬਾਣੀ ਵੱਜੀ ਚਹੁ ਜੁਗੀ, ਚਾਰੇ ਯੁੱਗਾਂ ਵਿੱਚ ਵੱਜਦੀ ਹੈ ਬਾਣੀ, ਬੋਲਦੀ ਹੈ। ਸੱਚੋ ਸੱਚ ਸੁਣਾਏ, ਕਹਿੰਦੇ ਸੱਚੋ ਸੱਚ ਸੁਣਾਉਂਦੀ ਹੈ ਬਾਣੀ। ਕੀ ਸੁਣਾਉਂਦੀ ਹੈ? ਕਹਿੰਦੇ ਬਾਣੀ ਵੱਜਦੀ ਹੈ, ਬਾਣੀ ਬੋਲਦੀ ਹੈ, ਬਾਣੀ ਸੱਚ ਸੁਣਾਉਂਦੀ ਹੈ।
ਹਉਮੈ ਮੇਰਾ ਰਹਿ ਗਿਆ। ਕਹਿੰਦੇ ਜਿਹੜੀ ਹਉਮੈ ਸੀ, ਮੇਰਾ ਸੀ ਨਾ, ਇਹ ਖਤਮ ਹੋ ਗਈ। ਹਉਮੈ ਮੇਰਾ ਰਹਿ ਗਿਆ, ਸੱਚੇ ਲਿਆ ਮਿਲਾਏ। ਕਹਿੰਦੇ ਸੱਚੇ ਨੇ ਫਿਰ ਰੱਬ ਨੇ ਆਪਣੇ ਨਾਲ ਮਿਲਾ ਲਿਆ। ਤਿਨ ਕੋ ਮਹਿਲ ਹਦੂਰ ਹੈ। ਕਹਿੰਦੇ ਉਹਨਾਂ ਨੂੰ ਮਹਿਲ ਫਿਰ ਨੇੜੇ ਹੈ। ਕਿਹੜਾ ਮਹਿਲ? ਸੱਚਖੰਡ ਵਾਲਾ। ਲੈ ਗਿਆ ਬਾਬਾ ਨਾਨਕ ਸੱਚਖੰਡ। ਹੁਕਮ ਮੰਨਿਆ, ਕਹਿੰਦਾ ਮਰਦਾਨਿਆ ਅੱਖਾਂ ਬੰਦ ਕਰ। ਕਰ ਲਈਆਂ ਮਰਦਾਨੇ ਨੇ ਅੱਖਾਂ ਬੰਦ। ਦੂਜਾ ਹੁਕਮ ਕੀਤਾ, ਕਹਿੰਦੇ ਸਤ ਕਰਤਾਰ ਕਹਿ ਦੇ। ਬਾਲੇ ਨੇ ਸਤ ਕਰਤਾਰ ਕਹਿ ਦਿੱਤਾ। ਹੁਕਮ ਮੰਨਿਆ ਹੈ ਨਾ ਬਾਲੇ ਨੇ, ਮਰਦਾਨੇ ਨੇ ਹੁਕਮ ਮੰਨਿਆ ਨਾਨਕ ਪਾਤਸ਼ਾਹ ਦਾ, ਕਿਹਾ ਸੀ ਅੱਖਾਂ ਬੰਦ ਕਰ ਲੈ, ਬੰਦ ਕਰ ਲਈਆਂ। ਕਹਿੰਦਾ ਸਤ ਕਰਤਾਰ ਕਹਿੰਦੇ, ਸਤ ਕਰਤਾਰ ਕਹਿ ਦਿੱਤਾ। ਪਹੁੰਚ ਗਏ ਮਹਿਲ ਦੇ ਵਿੱਚ। ਤਿਨ ਕੋ ਮਹਿਲ ਹਦੂਰ ਹੈ, ਜੋ ਸੱਚ ਰਹੇ ਲਿਵ ਲਾਏ। ਕਹਿੰਦੇ ਜਿਹੜੇ ਸੱਚੇ ਨਾਲ ਲਿਵ ਲਾ ਲੈਂਦੇ ਹਨ, ਉਹ ਮਹਿਲ ਵਿੱਚ ਪਹੁੰਚ ਜਾਂਦੇ ਹਨ। ਨਦਰੀ ਨਾਮ ਧਿਆਈਐ। ਕਹਿੰਦੇ ਫਿਰ ਨਦਰ ਕਦੋਂ ਕਰਦਾ? ਜਦੋਂ ਨਾਮ ਧਿਆਉਂਦੇ ਆ। ਨਦਰੀ ਨਾਮ ਧਿਆਈਏ, ਬਿਨ ਕਰਮਾ ਪਾਇਆ ਨਾ ਜਾਏ। ਕਹਿੰਦੇ ਭਾਈ ਕਰਮਾਂ ਤੋਂ ਬਿਨਾਂ, ਕਰਮ ਕਰਨਾ ਪੈਣਾ, ਧਿਆਉਣਾ ਪੈਣਾ। ਪੂਰੇ ਭਾਗ ਸਤ ਸੰਗਤ ਲਹੈ। ਕਹਿੰਦੇ ਪੂਰੇ ਭਾਗਾਂ ਨਾਲ ਸਤ ਸੰਗਤ ਮਿਲਦੀ ਹੈ। ਸਤਿਗੁਰ ਭੇਟੇ ਜਿਸ ਆਏ, ਸਤਿਗੁਰੂ ਮਿਲ ਜਾਂਦਾ। ਅਨਦਿਨ ਨਾਮੇ ਰਤਿਆ। ਕਹਿੰਦੇ ਅਨ ਦਿਨ, ਹਰ ਰੋਜ਼ ਨਾਮ ਦੇ ਨਾਲ ਰੰਗਿਆ ਗਿਆ। ਅਨਦਿਨ ਨਾਮੇ ਰਤਿਆ, ਦੁੱਖ ਵਿਖਿਆ ਵਿੱਚੋਂ ਜਾਏ। ਕਹਿੰਦੇ ਦੁੱਖ ਤੇ ਵਿਖਿਆ ਜ਼ਹਿਰ ਨੇ ਵਿੱਚੋਂ ਚਲੇ ਜਾਣਾ। ਹਾਲੇ ਰੜਕ ਹੈ। ਸਤਸੰਗੀ ਕਦੇ ਮਨ ਤੇ ਰਹਿਮ ਕਰ ਲੋ। ਇਹ ਦੇਹ ਨੂੰ ਕਿਉਂ ਦੁਖੀ ਕਰ ਰਹੇ ਆ? ਇਹ ਮਨੁੱਖਾ ਸਰੀਰ ਮਿਲਣਾ ਨਹੀਂ, ਇਹਦੇ ਪਰ ਇਹ ਤਰਸ ਕਰ ਲੋ। ਜੇ ਲੋਕਾਂ ਤੇ ਤਰਸ ਨਹੀਂ ਕਰਨਾ, ਆਪਣੀ ਦੇਹ ਤੇ ਤਰਸ ਕਰ ਲੋ। ਇਹ ਦੁੱਖ ਤਾਂ ਹੀ ਨਹੀਂ ਹਟਦੇ। ਇਹ ਦੇਹ ਪਰ ਰਹਿਮ ਕਰ ਲੋ ਮਾੜਾ ਮੋਟਾ। ਇਹ ਮਨੁੱਖੀ ਦੇਹ ਨੂੰ ਕਿਉਂ ਦੁੱਖਾਂ 'ਚ ਪਾਇਆ? ਅਨਦਿਨ ਨਾਮੇ ਰਤਿਆ। ਕਹਿੰਦੇ ਜਦੋਂ ਹਰ ਰੋਜ਼ ਨਾਮ ਨੇ ਰੰਗਿਆ ਗਿਆ, ਦੁੱਖ ਵਿਖਿਆ ਵਿੱਚੋਂ ਜਾਏ। ਕਹਿੰਦੇ ਦੁੱਖ ਤੇ ਵਿਖਿਆ ਨੇ ਵਿੱਚੋਂ ਚਲੇ ਜਾਣੇ। ਦੁੱਖ ਹੀ ਤਾਂ ਜ਼ਹਿਰ ਹੈ, ਇਹਨੇ ਚਲੇ ਜਾਣਾ। ਕਦੋਂ ਜਾਣਾ ਦੁੱਖ ਨੇ ਵਿੱਚੋਂ? ਜਦੋਂ ਹਰ ਰੋਜ਼ ਨਾਮ ਦੇ ਨਾਲ ਰੰਗਿਆ ਗਿਆ।
ਅਨਦਿਨ ਨਾਮੇ ਰਤਿਆ ਦੁੱਖ ਵਿਖਿਆ ਵਿੱਚੋਂ ਜਾਏ, ਨਾਨਕ ਸ਼ਬਦ ਮਿਲਾਵੜਾ। ਆਖਰ ਜਾ ਕੇ ਹੁਕਮ ਸੁਣਾ ਦਿੱਤਾ। ਕਹਿੰਦੇ ਸ਼ਬਦ ਹੈ ਭਾਈ ਮਿਲਾਵੜਾ, ਸ਼ਬਦ ਹੈ ਮਿਲਾਉਣੇ ਵਾਲਾ ਰੱਬ ਨੂੰ। ਨਾਨਕ ਸ਼ਬਦ ਮਿਲਾਵੜਾ, ਨਾਮੇ ਨਾਮ ਸਮਾਏ। ਕਹਿੰਦੇ ਨਾਮ ਦੇ ਵਿੱਚੇ ਸਮਾ ਜਾਂਦਾ, ਰੱਬ ਦੇ ਵਿੱਚੇ ਸਮਾ ਜਾਂਦਾ। ਕਦੋਂ ਸਮਾਉਂਦਾ? ਸ਼ਬਦ ਦੇ ਨਾਲ। ਨਾਨਕ ਸ਼ਬਦ ਮਿਲਾਵੜਾ, ਮਿਲਾਵੜਾ ਕਹਿੰਦੇ ਜਿਹੜਾ ਮਿਲਾਉਣੇ ਵਾਲਾ ਹੈ। ਨਾਨਕ ਸ਼ਬਦ ਮਿਲਾਵੜਾ ਨਾਮੇ ਨਾਮ ਸਮਾਏ। ਕਹਿੰਦੇ ਨਾਮ ਦੇ ਨਾਲ ਨਾਮ ਸਮਾ ਜਾਂਦਾ ਹੈ, ਜਿਸ ਤਰ੍ਹਾਂ ਪਾਣੀ ਵਿੱਚ ਪਾਣੀ ਸਮਾ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਤੇ ਤਰਸ ਕਰਦੇ ਆ, ਲੇਕਿਨ ਮਨੁੱਖ ਆਪਣੇ ਆਪ ਤੇ ਨਹੀਂ ਤਰਸ ਕਰਦਾ। ਭਲਿਆ ਲੋਕਾ, ਲੋਕਾਂ ਤੇ ਨਹੀਂ ਕਰਨਾ, ਆਪਣੇ ਪਰੇ ਤਰਸ ਕਰ ਲੈ, ਆਪਣੀ ਦੇਹ ਪਰੇ ਤਰਸ ਕਰ ਲੈ। ਕਿਉਂ ਉਹਨੂੰ ਦੁੱਖਾਂ 'ਚ ਪਾ ਕੇ ਕੁੱਟ-ਕੁੱਟ ਕੇ ਇਹ ਜ਼ਿੰਦਗੀ ਨੂੰ ਬਤੀਤ ਕਰ ਰਿਹਾ? ਨਾਮ ਦਾ ਰੰਗ ਚੜ੍ਹਾ ਲੈ, ਨਾਮ ਦਾ ਰੰਗ, ਸਾਧ ਦਾ ਸੰਗ, ਭਜਨ ਦਾ ਪ੍ਰਤਾਪ, ਦੁੱਖ ਕਲੇਸ਼ਾਂ ਦਾ ਨਾਸ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।